ਗੁਰੂ ਗਰੀਬ ਨਿਵਾਜ, ਸੱਚਾ ਤੇਰਾ ਸਰਤਾਜ। ਬਲਿਹਾਰੀ ਗੁਰ ਆਪਣੇ, ਦਿਉਹਾੜੀ ਸਦ ਵਾਰ। ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨਾ ਲਾਗੀ ਵਾਰ। ਜੇ ਸੋ ਚੰਦਾ ਉਗਵੈ, ਸੂਰਜ ਚੜ੍ਹੈ ਹਜ਼ਾਰ। ਏਤੇ ਚਾਨਣ ਹੁੰਦਿਆਂ, ਗੁਰ ਬਿਨ ਘੋਰ ਅੰਧਾਰ। ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਜਹ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਜਹ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਹਰ ਗੁਣ ਗਾਵੋ ਸਦਾ ਸੁਭਾਈ, ਮਨ ਚਿੰਦੇ ਸਗਲੇ ਫਲ ਪਾਵੋ। ਜੀ ਕੈ ਸੰਗ ਸਹਾਈ। ਰਹਾਉ। ਨਾਰਾਇਣ ਪ੍ਰਾਣ ਆਧਾਰਾ, ਹਮ ਸੰਤ ਜਨਾ ਰੇ ਨਾਰਾ। ਪਤਿਤ ਪੁਨੀਤ ਕਰ ਲੀਨੇ, ਕਰ ਕਿਰਪਾ ਹਰ ਜਸ ਦੀਨੇ। ਪਾਰ ਬ੍ਰਹਮ ਕਰੇ ਪ੍ਰਤਿਪਾਲਾ, ਸਾਧ ਜੀ ਸੰਗ ਰਖਵਾਲਾ। ਹਰ ਦਿਨ ਰੈਣ ਕੀਰਤਨ ਗਾਈਐ, ਬਹੁੜ ਨ ਜੋਨੀ ਪਾਈਐ। ਜਿਸ ਦੇਵੈ ਪੁਰਖ ਵਿਧਾਤਾ, ਹਰ ਰਸ ਤਿਨਹੀ ਜਾਤਾ। ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸ਼ਰਣੀ ਪਾਇਆ। ਜਿਸ ਦੇਵੈ ਪੁਰਖ ਵਿਧਾਤਾ, ਹਰ ਰਸ ਤਿਨਹੀ ਜਾਤਾ। ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸ਼ਰਣੀ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਹੋਈ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਮਹਾਰਾਜ ਨੇ ਮਹਾਨ ਕਿਰਪਾ ਬਖਸ਼ਿਸ਼ ਕੀਤੀ ਹੈ। ਪਾਵਨ ਪਵਿੱਤਰ ਚਰਨਾਂ ਦੇ ਵਿੱਚ ਜੁੜਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ, ਜਿੱਥੇ ਆਪਾਂ ਸਾਰੇ ਰਲ ਮਿਲ ਕਰਕੇ ਅੰਮ੍ਰਿਤ ਵੇਲੇ ਤੋਂ ਗੁਰਬਾਣੀ ਦੇ ਲਾਹੇ, ਕੀਰਤਨ ਦੇ ਲਾਹੇ ਪ੍ਰਾਪਤ ਕਰ ਰਹੇ ਸੀ। ਇਸੇ ਤਰ੍ਹਾਂ ਗੁਰਮਤਿ ਵਿਚਾਰਾਂ ਦਾ ਵੀ ਲਾਹਾ ਪ੍ਰਾਪਤ ਕਰੀਏ, ਪਾਵਨ ਹੁਕਮਨਾਮਾ ਸਾਹਿਬ ਦੀ ਵਿਚਾਰ ਨਾਲ ਜੁੜਨਾ ਕਰੀਏ। ਸਾਰੀਆਂ ਹੀ ਵਿਚਾਰਾਂ ਦੀ ਸਾਂਝ ਤੋਂ ਪਹਿਲਾਂ ਕਲਗੀਧਰ ਪਾਤਸ਼ਾਹ ਮਹਾਰਾਜ ਵੱਲੋਂ ਬਖਸ਼ੀ ਹੋਈ ਗੁਰਮਤਿ ਦੀ ਸਾਂਝ ਪਾਈਏ ਭਾਈ। ਕੋਈ ਵੀ ਰਸਨਾ ਵਾਂਝੀ ਨਾ ਰਵੇ। ਦੋਵੇਂ ਹੱਥ ਜੋੜ ਕੇ ਇੱਕੋ ਵਾਰ ਕਹਿਣ ਤੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਸੋਰਠ ਰਾਗ ਦੇ ਅੰਦਰ ਪੰਚਮ ਪਾਤਸ਼ਾਹ ਮਹਾਰਾਜ ਦਾ ਪਾਵਨ ਪਵਿੱਤਰ ਹੁਕਮ ਸਰਵਣ ਕੀਤਾ ਹੈ। ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਗੁਰੂ ਅਰਜਨ ਦੇਵ ਮਹਾਰਾਜ ਪਾਵਨ ਹੁਕਮ ਦੇ ਵਿੱਚ ਬਚਨ ਕਰ ਰਹੇ ਨੇ, ਜਿਸ ਮਨੁੱਖ ਨੂੰ ਪੂਰੇ ਗੁਰੂ ਨੇ ਪਰਮਾਤਮਾ ਦੇ ਚਰਨਾਂ ਵਿੱਚ ਜੋੜ ਦਿੱਤਾ ਹੈ, ਜਿਸ ਨੇ ਉਹ ਪਰਮਾਤਮਾ ਲੱਭ ਲਿਆ ਹੈ, ਜਿਹੜਾ ਹਰ ਅੰਗ ਸੰਗ ਵਸਦਾ ਹੈ, ਉਹ ਪਰਮਾਤਮਾ ਜਿਹੜਾ ਜਿੰਦ ਦਾ ਮਦਦਗਾਰ ਹੈ। ਜਦੋਂ ਪਰਮਾਤਮਾ ਮਿਲ ਜੇ, ਸਾਡੀ ਜਿੰਦ ਦਾ ਮਦਦਗਾਰ ਮਿਲ ਜੇ, ਫਿਰ ਮਹਾਰਾਜ ਕਹਿੰਦੇ ਕਿਤੇ ਵੀ ਚਲੇ ਜਾਣ ਗੁਰੂ ਦੇ ਸੇਵਕ, ਰੱਬ ਦੇ ਪਿਆਰੇ, ਜਹ ਜਾਈਐ ਤਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਜਿਨ੍ਹਾਂ ਨੂੰ ਚਰਨਾਂ ਵਿੱਚ ਮਿਲਾ ਲਿਆ ਸੱਚੇ ਪਾਤਸ਼ਾਹ ਨੇ, ਆਪ ਕਿਰਪਾ ਕਰਕੇ ਮਿਲਾਇਆ, ਜੋ ਜਿੱਥੇ ਵੀ ਜਾਈਏ ਮਹਾਰਾਜ ਕਹਿੰਦੇ ਉੱਥੇ ਹੀ ਸੁਖੀ ਰਹਿ ਸਕੀਦਾ ਹੈ। ਜਹ ਜਾਈਐ ਤਹਾਂ ਸੁਹੇਲੇ। ਸੁਹੇਲੇ ਦਾ ਭਾਵ ਹੁੰਦਾ ਸੁਖੀ ਰਹਿਣਾ। ਤੇ ਨਾਲ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਨਾਲ ਕਿਰਪਾ ਕਰਦੇ ਨੇ, ਕਹਿੰਦੇ ਆਪਣੇ ਚਰਨਾਂ ਵਿੱਚ ਮਿਲਾ ਲਿਆ, ਜਿੱਥੇ ਵੀ ਜਾਣਾ ਮਹਾਰਾਜ ਤੁਹਾਡਾ ਆਸਰਾ, ਸੁਖੀ ਰਹਿਣਾ, ਤੇ ਕਿਰਪਾ ਕਰੋ ਨਾਲ ਨਾਲ ਨਾਮ ਦੀ ਦਾਤ ਦਿਓ। ਹਰ ਗੁਣ ਗਾਵੋ ਸਦਾ ਸੁਭਾਈ। ਕਹਿੰਦੇ ਨਾਮ ਦੀ ਮੈਨੂੰ ਮਹਿਮਾ ਪਤਾ ਹੈ, ਮੈਂ ਕਿਸੇ ਹੋਰ ਨੂੰ ਵੀ ਬੋਲ ਕੇ ਦੱਸਾਂ ਹਰ ਗੁਣ ਗਾਵੋ ਸਦਾ ਸੁਭਾਈ। ਸਦਾ ਪਿਆਰ ਨਾਲ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਇਆ ਕਰੋ ਭਾਈ। ਤੇ ਜਦੋਂ ਗੀਤ ਗਾਵਾਂਗੇ ਪਰਮੇਸ਼ਰ ਦੇ, ਤੇ ਅੱਗੇ ਕੀ ਹੋਣਾ ਫਿਰ? ਪਿਆਰ ਨਾਲ ਪੰਕਤੀ ਸਰਵਣ ਕਰਿਓ। ਮਹਾਰਾਜ ਕਹਿੰਦੇ ਜਦੋਂ ਤੁਸੀਂ ਸਿਫਤ ਸਲਾਹ ਵਿੱਚ ਲੱਗੇ ਰਹੋਗੇ, ਗੁਰੂ ਨਾਨਕ ਦਾ ਦਰ ਹੈ, ਦਰ ਉੱਤੇ ਕੂਕਦੇ ਰਹੋਗੇ, ਕਬੀਰ ਕੇਸੋ ਕੇਸੋ ਕੂਕੀਐ ਨਾ ਸੋਈਐ ਆਸਾਰ, ਰਾਤ ਦਿਵਸ ਕੇ ਕੂਕਣੇ ਕਬਹੂੰ ਕੇ ਸੁਣੈ ਪੁਕਾਰ। ਕਦੇ ਤਾਂ ਮਹਾਰਾਜ ਕਹਿੰਦੇ ਗਰੀਬਾਂ ਦੀ ਪੁਕਾਰ ਸੁਣੀ ਜਾਏਗੀ। ਜਦੋਂ ਪਰਮੇਸ਼ਰ ਦੇ ਗੁਣ ਗਾਉਂਦੇ ਰਵਾਂਗੇ, ਫਿਰ ਮਹਾਰਾਜ ਕਹਿੰਦੇ ਇੱਕ ਅਵਸਥਾ ਬਦਲਣੀ ਹੈ ਉੱਥੇ। ਕਿਹੜੀ ਅਵਸਥਾ ਆਉਣੀ ਹੈ? ਮਨ ਚਿੰਦੇ ਸਗਲੇ ਫਲ ਪਾਵੋ, ਜੀ ਕੈ ਸੰਗ ਸਹਾਈ। ਇਹ ਰਹਾਉ ਵਾਲਾ ਬੰਦ ਹੈ, ਮਹਾਰਾਜ ਇਹਦੇ ਵਿੱਚ ਬਚਨ ਕਰਦੇ ਨੇ, ਕਹਿੰਦੇ ਸਿਫਤ ਸਲਾਹ ਕਰੇਗਾ, ਐਸੀ ਬਰਕਤ ਹੋਣੀ, ਮਨ ਮੰਗੇ ਫਲ ਪ੍ਰਾਪਤ ਹੋਣਗੇ। ਬੋਲੋ ਸਤਨਾਮ। ਫਲ ਪ੍ਰਾਪਤ ਕਰਦੇ ਰਹੋਗੇ, ਪਰਮਾਤਮਾ ਜਿੰਦ ਦੇ ਨਾਲ ਵਸਦਾ ਹੈ, ਸਾਥੀ ਪ੍ਰਤੀਤ ਹੁੰਦਾ ਰਹੇਗਾ। ਜੇਕਰ ਪਰਮੇਸ਼ਰ ਦਾ ਨਾਮ ਨਹੀਂ ਜਪਦੇ, ਨਾ ਸਾਥੀ ਹੈ ਤੁਹਾਡਾ, ਤੁਹਾਨੂੰ ਨਹੀਂ ਪ੍ਰਤੀਤ ਹੋਣਾ। ਪਰਮੇਸ਼ਰ ਤਾਂ ਵੈਸੇ ਸਾਰਿਆਂ ਦਾ ਸਾਥੀ ਹੈ, ਤੇ ਜਿਹੜੇ ਜਪਣਗੇ ਉਹਨਾਂ ਨੂੰ ਪ੍ਰਤੀਤ ਹੋਏਗਾ ਪਰਮੇਸ਼ਰ ਵੀ ਮੇਰੇ ਨਾਲ ਹੀ ਹੈ। ਬੜੇ ਸਿੱਖ ਹੁੰਦੇ ਆ ਨਾ ਭਾਣੇ ਵਿੱਚ ਰਹਿਣ ਵਾਲੇ ਪਰਮੇਸ਼ਰ ਦੇ, ਹਰ ਜਗ੍ਹਾ ਤੇ ਪਰਮੇਸ਼ਰ ਕਿਰਪਾ ਕਰੇਗਾ, ਪਰਮੇਸ਼ਰ ਸਹਾਈ ਹੈ, ਭਗਵਾਨ ਕਿਰਪਾ ਕਰੇਗਾ। ਇਦਾਂ ਭਾਣੇ 'ਚ ਰਹਿੰਦੇ ਹੋ, ਇੰਚ ਵੀ ਬਾਹਰ ਨਹੀਂ ਚੱਲਦੇ ਪਰਮੇਸ਼ਰ ਤੋਂ, ਹਰ ਸਮੇਂ ਸ਼ੁਕਰਾਨੇ 'ਚ ਰਹਿੰਦੇ ਆ। ਨਾਰਾਇਣ ਪ੍ਰਾਨ ਆਧਾਰਾ, ਹਮ ਸੰਤ ਜਨਾ ਰੇ ਨਾਰਾ, ਪਤਿਤ ਪੁਨੀਤ ਕਰ ਲੀਨੇ, ਕਰ ਕਿਰਪਾ ਹਰ ਜਸ ਦੀਨੇ। ਕਹਿੰਦੇ ਮਨਾਂ ਦੇ ਜਿਹੜੇ ਮਨਾਂ ਦੇ ਵਿਚਾਰ ਨੇ, ਮਨ ਮੰਗੇ ਫਲ ਤਾਂ ਜਿਹੜੇ ਉਹ ਤਾਂ ਪੂਰੇ ਹੋਣੇ ਹੀ ਹੋਣੇ ਆ। ਨਾਲ ਨਾਲ ਕਹਿੰਦੇ ਅਵਸਥਾ ਬਣਦੀ ਜਾਣੀ ਹੈ। ਇੱਕ ਰੱਬ ਦੇ ਪਿਆਰਿਆਂ ਦੀ ਸੰਗਤ ਦੇ ਵਿੱਚੋਂ ਕਹਿੰਦੇ ਤੈਨੂੰ ਆਸਰਾ ਪਰਮੇਸ਼ਰ ਦਾ ਪ੍ਰਤੀਤ ਹੋਣਾ ਹੈ। ਇਹ ਵੀ ਲੱਗਣਾ ਕਿ ਮੈਂ ਸੰਤਾਂ ਦੇ ਚਰਨਾਂ ਦੀ ਧੂੜ ਬਣਿਆ ਹਾਂ। ਤੇ ਅੱਜ ਕਹਿੰਦੇ ਬੜੇ ਲੋਕਾਂ ਦੇ ਜੀਵਨ ਜਿਹੜੇ ਗੰਧਲੇ ਨੇ, ਪਤਿਤ ਹੋਏ ਨੇ, ਪਤਿਤ ਪੁਨੀਤ ਕਰ ਲੀਨੇ। ਗੁਰੂ ਨੇ, ਪਰਮੇਸ਼ਰ ਨੇ ਐਸੀ ਕਿਰਪਾ ਕਰਨੀ ਹੈ, ਪਤਿਤ ਹੋਇਆਂ ਨੂੰ ਪਵਿੱਤਰ ਕਰ ਲੈਣਾ। ਬੋਲੋ ਸਤਨਾਮ। ਪੁਨੀਤ ਹੁੰਦਾ ਪਵਿੱਤਰ, ਪਤਿਤ ਹੁੰਦਾ ਗੰਧਲਾ। ਵਿਕਾਰਾਂ ਵਿੱਚ ਡਿੱਗੇ ਹੋਏ ਨੂੰ ਪਵਿੱਤਰ ਜੀਵਨ ਵਾਲਾ ਬਣਾ ਦੇਣਾ ਹੈ। ਤੇ ਗੁਰਸਿੱਖ ਦਾ ਜੀਵਨ ਤਾਂ ਚਾਹੀਦਾ ਹੀ ਪਵਿੱਤਰ ਹੈ।
ਜਦੋਂ ਗੁਰੂ ਨਾਨਕ ਦੇ ਚਰਨਾਂ ਵਿੱਚ ਮਸਤਕ ਟੇਕ ਦਿੱਤਾ ਤੇ ਜੀਵਨ ਪਵਿੱਤਰ ਹੀ ਹੋਵੇ। ਬੋਲੋ ਸਤਨਾਮ। ਗੰਧਲਾ ਜੀਵਨ ਨਹੀਂ ਹੋਣਾ ਚਾਹੀਦਾ। ਅੱਜ ਵੇਖੋ, ਜੀਵਨ ਨੂੰ ਗੰਧਲਾ ਕਰਨ ਵਾਸਤੇ ਕਿੰਨੀਆਂ ਕੋਝੀਆਂ ਚਾਲਾਂ ਚੱਲੀਆਂ ਜਾਂਦੀਆਂ ਨੇ। ਸਿੱਖਾਂ ਦੇ ਜੀਵਨ ਗੰਧਲੇ ਕਰਨ ਵਾਸਤੇ ਬੜਾ ਕੁਝ ਕੀਤਾ ਜਾਂਦਾ। ਭਾਈ, ਬਚਾਅ ਰੱਖੋ ਆਪਣਾ, ਗੁਰੂ ਕੋਲ ਆਓ, ਜੀਵਨ ਪਵਿੱਤਰ ਬਣਾਓ। ਬੋਲੋ ਸਤਨਾਮ। ਬੜਾ ਕੁਝ ਐਸਾ ਸਾਨੂੰ ਅੱਗੇ ਪਲਾਨ ਕਰਕੇ ਰੱਖ ਦਿੱਤਾ, ਅੱਗੇ ਸਾਨੂੰ ਪਰੋਸਿਆ ਜਾ ਰਿਹਾ ਹੈ। ਇਹਨਾਂ ਦਾ ਜੀਵਨ ਉੱਚਾ ਕਿਵੇਂ ਹੈ? ਸਿੱਧੇ ਸ਼ਬਦਾਂ 'ਚ ਆਖਿਓ, ਸਿੱਖਾਂ ਦੀ ਚੜ੍ਹਾਈ ਜਰੀ ਨਹੀਂ ਜਾਂਦੀ। ਇਹ ਏਡੇ ਉੱਚੇ ਸੁੱਚੇ ਜੀਵਨ ਵਾਲੇ ਕਿੱਥੋਂ ਨੇ? ਇਹਨਾਂ ਦਾ ਜੀਵਨ ਆਮ ਵਿਅਕਤੀ ਨਾਲੋਂ ਉੱਚਾ ਕਿਵੇਂ ਹੈ? ਇਹ ਪਵਿੱਤਰ ਜੀਵਨ ਵਾਲੇ ਕਿਉਂ ਨੇ? ਇਹਨਾਂ ਉੱਤੇ ਕੋਈ ਦਾਗ ਕਿਉਂ ਨਹੀਂ? ਇਹਨਾਂ ਦੀ ਕਿਉਂ ਕੁਰਬਾਨੀਆਂ ਨੇ ਬਹੁਤੀਆਂ? ਇਹ ਸਭ ਵੇਖਦੇ ਹੁੰਦੇ ਸਤਿਗੁਰੂ ਸੱਚੇ ਪਾਤਸ਼ਾਹ ਭਾਈ ਕਿਰਪਾ ਕਰਨ ਸਾਰਿਆਂ ਤੇ, ਆਪਣੇ ਜੀਵਨ ਨੂੰ ਉੱਚਾ ਚੁੱਕਣਾ ਹੈ। ਲੱਚਰਤਾ ਸਾਡੇ ਅੱਗੇ ਪਰੋਸੀ ਜਾਂਦੀ ਹੈ। ਬਹੁਤ ਚੀਜ਼ਾਂ ਐਸੀਆਂ ਨੇ ਜਿਹੜੀਆਂ ਸਾਡੇ ਅੱਗੇ ਰੱਖੀਆਂ ਜਾਂਦੀਆਂ ਵੀ ਜੀਵਨ ਉੱਚਾ ਨਾ ਹੋ ਜੇ। ਸਾਡੇ ਜੀਵਨ ਦੇ ਉੱਚੇ ਉੱਠਣ ਤੇ ਵੀ ਸਾਧ ਸੰਗਤ ਜੀ ਤਕਲੀਫ ਹੈ, ਪਰ ਜੀਵਨ ਉੱਚਾ ਕਿਉਂ ਹੈ? ਸਾਡੇ ਕੋਲ ਗੁਰਬਾਣੀ ਹੈ, ਸਾਡੇ ਕੋਲ ਕੀਰਤਨ ਹੈ, ਸਾਡੇ ਕੋਲ ਢਾਡੀ ਵਾਰਾਂ ਨੇ। ਸਾਧ ਸੰਗਤ ਜੀ, ਸਾਡੇ ਕੋਲ ਗੱਤਕਾ, ਪਲੱਥਾ, ਇਹ ਸਾਡੇ ਮਨੋਰੰਜਨ ਦੇ ਸਾਧਨ ਨੇ। ਪਰ ਮਾਫ ਕਰਨਾ, ਅੱਜ ਕੱਲ੍ਹ ਤਾਂ ਮਨੋਰੰਜਨ ਹੀ ਹੋਰ ਬਣਿਆ ਪਿਆ। ਬੋਲੋ ਸਤਨਾਮ। ਸਿੱਖਾਂ ਦਾ ਵੀ ਮਨੋਰੰਜਨ ਹੋਰ ਹੀ ਬਣਾਇਆ ਪਿਆ। ਜਿਹੜੇ ਮੇਨ ਮਨੋਰੰਜਨ ਸੀ, ਢਾਡੀ ਵਾਰਾਂ ਸੁਣਦੇ, ਕਵੀਸ਼ਰ ਸੁਣਦੇ, ਬੱਚੇ ਗੱਤਕਾ ਖੇਡਦੇ, ਇਹ ਸਾਡੇ ਮਨੋਰੰਜਨ ਦੇ ਸਾਧਨ ਸੀ। ਆਪਦੇ ਮਨ ਨੂੰ ਸ਼ਾਂਤੀ ਦੇ ਵਿੱਚ ਰੱਖਣਾ, ਕੀਰਤਨ ਸੁਣਨਾ, ਜਿੰਨਾ ਮਰਜ਼ੀ ਸ਼ਾਂਤੀ 'ਤੇ ਰੱਖ ਲਓ, ਕੀਰਤਨ ਸੁਣ ਕੇ, ਬਾਣੀ ਪੜ੍ਹ ਕੇ ਜਿੰਨਾ ਮਰਜ਼ੀ ਮਨ ਸ਼ਾਂਤ ਕਰ ਲਓ। ਅੰਦਰੋਂ ਮਨ ਕਰਕੇ ਮਨੋਰੰਜਨ ਕਰਨਾ, ਸ਼ਾਂਤ ਕਰਨਾ, ਗੁਰਬਾਣੀ ਦੇ ਵਿੱਚੋਂ ਆਪਦੇ ਮਨ ਨੂੰ ਜਿੰਨਾ ਮਰਜ਼ੀ ਸ਼ਾਂਤ ਕਰ ਲਓ। ਇਸੇ ਕਰਕੇ ਮਹਾਰਾਜ ਕਹਿੰਦੇ, ਪਤਿਤ ਹੋਏ ਜੀਵਨ ਨੂੰ ਪਵਿੱਤਰ ਕਰਨ ਵਾਸਤੇ ਗੁਰੂ ਬੈਠਾ, ਪਰ ਗੁਰੂ ਕੋਲ ਆ ਨਹੀਂ ਚੱਲ ਕੇ ਆਖੋ ਸਤਨਾਮ, ਤੇਰਾ ਜੀਵਨ ਉੱਚਾ ਹੋ ਜਾਏਗਾ। ਆਓ, ਹੋਈਆਂ ਭੁੱਲਾਂ ਦੀ ਖਿਮਾ। ਗੁਰੂ ਮਹਾਰਾਜ ਚੜ੍ਹਦੀ ਕਲਾ ਰੱਖਣ, ਹਰ ਮੈਦਾਨ ਫਤਿਹ ਬਖਸ਼ਿਸ਼ ਕਰਨ। ਬੇਨਤੀ ਹੈ ਸੰਗਤਾਂ।